ਸਤਿ ਸ਼੍ਰੀ ਅਕਾਲ। ਖਬਰ ਲੰਬੀ ਤੋਂ ਨਿਕਲ ਕੇ ਸਾਹਮਣੇ ਆਈ ਹੈ, ਜਿੱਥੇ ਮੰਡੀ ਕਿੱਲਿਆਂਵਾਲੀ ਵਿੱਚ ਲੜੇ ਜਿਹੜੇ ਸਾਧੂ ਨੇ, ਜੋਗੀ ਨੇ, ਉਹ ਲੜੇ ਨੇ। ਜੋਗੀ ਲੜਨ ਤੋਂ ਬਾਅਦ ਉਸ ਤੋਂ ਬਾਅਦ ਪਹਿਲਾਂ ਇੱਥੇ ਪਿੰਡ ਜਿਹੜੀ ਮੰਡੀ ਕਿੱਲਿਆਂਵਾਲੀ ਵਿੱਚ ਲੜਾਈ ਹੁੰਦੀ ਹੈ, ਤਾਂ ਉਸ ਤੋਂ ਬਾਅਦ ਅ, ਸ- ਸਰਕਾਰੀ ਹਸਪਤਾਲ ਦੇ ਗੇਟ ਸ਼ੀਸ਼ੇ ਵੀ ਭੰਨੇ ਗਏ ਨੇ। ਤਾਂ ਉਸ ਤੋਂ ਦੇਰ ਰਾਤ ਜਿਹੜਾ ਲੰਬੀ ਦੇ ਵਿੱਚ ਹਸ ਜਿਹੜਾ ਸਰਕਾਰੀ ਹਸਪਤਾਲ ਦੇ ਅ, ਜਿਹੜੇ ਮੈਡੀਕਲ ਅਫਸਰ ਦੇ ਦਫ਼ਤਰ ਦੇ ਗੇਟ ਦੇ ਨੇ, ਉਹ ਭੰਨੇ ਨੇ, ਉਹ ਤੋੜੇ ਗਏ ਨੇ। ਤਾਂ ਉਸ ਤੋਂ ਬਾਅਦ ਪ੍ਰਸ਼ਾਸਨ ਨੇ ਜਿਹੜਾ ਕਾਫੀ ਜਿਹੜੀ ਹੈ ਮੌਕੇ ਤੇ ਡਾਇਲ ਇੱਕ ਸੌ ਬਾਰਾਂ ਨੂੰ ਜਿਹੜੀ ਇਨਫੋਰਮੇਸ਼ਨ ਕੀਤੀ ਗਈ ਸੀ। ਅ- ਜਿਹੜੇ ਉੱਥੋਂ ਦੇ ਅ, ਰਾਤ ਡਿਊਟੀ ਤੇ ਮੁਲਾਜ਼ਮ ਸੀ ਹਸਪਤਾਲ ਦੇ, ਉਹਨਾਂ ਵੱਲੋਂ ਜਿਹੜੀ ਜਾਣਕਾਰੀ ਪੁਲਿਸ ਨੂੰ ਦਿੱਤੀ ਗਈ ਸੀ। ਤਾਂ ਉਸ ਦੇ ਨਾਲ ਹੀ ਤਾਂ ਹਸਪਤਾਲ ਦੇ ਸਰਕਾਰੀ ਪ੍ਰਾਪਰਟੀ ਨੂੰ ਵੱਡਾ ਨੁਕਸਾਨ ਪਹੁੰਚਾਇਆ ਗਿਆ ਹੈ। ਤਾਂ ਤਸਵੀਰਾਂ ਲੰਬੀ ਦੇ ਸਰਕਾਰੀ ਹਸਪਤਾਲ ਦੀਆਂ ਨੇ। ਦੇਖੋ ਕਿਸ ਤਰ੍ਹਾਂ ਡਾਕਟਰਾਂ ਵੱਲੋਂ ਵੀ ਕਿਹਾ ਗਿਆ ਕਿ ਸਾਨੂੰ ਅਸੀਂ ਸੇਫ ਮਹਿਸੂਸ ਨਹੀਂ ਕਰ ਰਹੇ ਇੱਦਾਂ ਦੇ ਹਾਲਾਤ ਦੇਖ ਕੇ। ਦੇਖੋ ਕੀ ਕਹਿਣਾ ਡਾਕਟਰਾਂ ਦਾ।
ਕੀ ਨਾਮ ਹੈ ਭੈਣੇ ਤੇਰਾ?
ਰੇਸ਼ਮਾ ਦੀ।
ਅੱਛਾ, ਕੀ ਹੋਇਆ?
ਵੈਸੇ ਬੱਚਿਆਂ ਦਾ ਕੱਲ ਸੀ ਸਵ- ਸਵਤਰੀ ਸੀ ਭੋਲੇ ਦੀ, ਤੇ ਪਿੱਛੇ ਬੱਚੇ ਲੜ ਕੇ ਆਏ ਦੇ ਸੀ ਤੇ ਉਤੋਂ ਕੋ ਸੱਟਾਂ ਉਟਾਂ ਵੱਜੀਆਂ ਸੀ, ਤੇ ਫਿਰ ਇੱਥੇ ਬੱਚੇ ਆ ਗਏ ਸੀ ਤੇ ਇੱਥੇ ਵੀ ਫਿਰ ਲ- ਉਹਨੇ ਲੜ ਪਏ ਸੀ।
ਹਾਂ। ਹਾਂ। ਹੂੰ।
ਗੁੱਸੇ ਦੇ ਵਿੱਚ ਇਹ ਗਲਤੀ ਨਾਲ ਇੱਕ ਦੂਜੇ ਉਹ ਗੇਟ ਵੀ ਟੁੱਟ ਗਿਆ।
ਹੂੰ।
ਤੇ ਵੈਸੇ ਫਿਰ ਉਧਰ ਉਧਰ ਵੀ ਸਾਨੇ ਝਿੜਕਿਆ, ਸਾਨੇ ਉਹਨੇ ਸਮਝਾਤਾ ਕੀਤਾ। ਫਿਰ ਅਸੀਂ ਆ ਗਏ ਸੀ, ਫਿਰ ਡਾਕਟਰ ਕੋਲ ਵੀ ਕਹਤੇ ਸੀ। ਫਿਰ ਸਾਨੇ ਕਹਤਾ ਸੀ ਜੀ ਜਿਹੜਾ ਤੁਹਾਡਾ ਗੇਟ ਹੈ ਅਸੀਂ ਉਹ ਵੀ ਲਵਾ ਦਾਂਗੇ, ਬਾਕੀ ਜਿਹੜੇ ਬੱਚਿਆਂ ਤੋਂ ਗਲਤੀ ਹੋਈ ਅਸੀਂ ਉਹ ਵੀ ਮੰਨਨੇ ਆ, ਅਸੀਂ ਆਪ ਵੀ ਗਲਤੀ
ਹੂੰ।
ਅਸੀਂ ਗਰੀਬ ਜੋਗੀ ਨਾਥ ਆ ਜੀ।
ਮੰਨਦੇ ਹਾਂ। ਗਰੀਬ ਜੋਗੀ ਨਾ ਤਾਂ ਵੈਸੇ ਉਹਨੇ ਮਾਫ
ਬਸ। ਮਾਫ ਕੀਤਾ।
ਕਾ ਰਗੜਾ ਰੁਗੜਾ ਹੀ ਪੀਤਾ ਹੈ ਜੀ ਬੱਚੇ ਕਿੱਥੋਂ ਲੜ ਕੇ ਆਏ ਸੀ ਪਿੱਛੋਂ?
ਕਰਨ ਵਾਲੇ। ਹਾਂ, ਰਗੜਾ ਵੀ ਕੀਤਾ ਭੰਗ। ਡੱਬ ਵਾਲੀ ਕਿੱਲੇ ਵਾਲੀ ਮੰਡੀ।
ਇਹ ਡੱਬਵਾਲੀ ਕਿੱਲੇ ਵਾਲੀ ਮੰਡੀ।
ਇੱਥੇ ਆਏ ਸੀ ਸਰਕਾਰੀ ਹਸਪਤਾਲ ਲੰਬੀ ਆਏ ਸੀਗੇ?
ਹਾਂ ਹਾਂ, ਸੱਟਾਂ ਉੱਟਾਂ ਵੱਜੀ ਜਾਂਦੀਆਂ ਸੀ।
ਅੱਛਾ, ਕਿੰਨੀ ਕੁ ਸੱਟ ਵੱਜੀ ਦੋਨਾਂ ਦੇ?
ਸੱਟ ਦੇ ਇੱਕ ਤਾਂ ਅੱਖ ਤੇ ਥੋੜੀ ਲੱਗੀ, ਅੱਖ ਤੇ ਲੱਗੀ ਜੇ, ਇੱਕ ਸਿਰ ਤੇ ਲੱਗੀ।
ਦੋਨਾਂ ਦੇ, ਇੱਕ ਦੇ ਅੱਖ ਤੇ ਵੱਜੀ ਤੇ ਇੱਕ ਦੇ ਸਿਰ ਤੇ ਵੱਜੀ।
ਲੜਾਈ ਕਿਹੜੀਆਂ ਗੱਲਾਂ ਨੂੰ ਹੋਈ ਸੀ ਲੈ ਕੇ?
ਪਿੱਛੋਂ ਲੜ ਕੇ ਆਏ ਸੀ ਭੰਗ ਪੀ ਕੇ, ਇਹਨਾਂ ਨਹੀਂ ਪਤਾ ਕਿਵੇਂ ਭੰਗ ਪੀ ਕੇ ਲੜ ਪਏ ਸੀ, ਮੁੰਡੇ ਮੁੰਡੇ ਲੜੇ ਸੀ। ਮੰਗ ਇਹ ਕਰਨੇ ਜੀ।
ਜੀ ਡਾਕਟਰ ਸਾਹਿਬ, ਜਿਹੜੀ ਰਾਤ ਘਟਨਾ ਹੋਈ ਹੈ ਹਸਪਤਾਲ ਦੇ ਵਿੱਚ, ਕੀ ਪੂਰਾ ਮਾਮਲਾ ਕੀ ਹੈ?
ਸਰ, ਇਹ ਪੂਰਾ ਮਾਮਲਾ ਹੈ ਕਿ ਮੰਡੀ ਕਿੱਲਿਆਂਵਾਲੀ ਵਿਖੇ ਦੋ ਪਾਰਟੀਆਂ ਪਹਿਲਾਂ ਹੀ ਉੱਥੇ ਲੜ ਚੁੱਕੀਆਂ ਸੀ। ਉਹਨਾਂ ਲੜਨ ਦੇ ਬਾਅਦ ਸੀਐਚਸੀ ਲੰਬੀ ਵਿਖੇ ਆ ਗਈਆਂ। ਸੀਐਚਸੀ ਲੰਬੀ ਵਿਖੇ ਐਮਰਜੈਂਸੀ ਵਾਰਡ ਦੇ ਬਾਹਰ ਦੁਬਾਰਾ ਉਹਨਾਂ ਨੇ ਲੜਨਾ ਸ਼ੁਰੂ ਕਰਤਾ। ਲੜਾਈ ਝਗੜੇ ਦੇ ਦੌਰਾਨ ਦੌਰਾਨ ਉਹਨਾਂ ਮੈਡੀਕਲ ਅਫਸਰ ਦਾ ਜੋ ਗੇਟ ਸੀਗਾ ਉਹ ਤੋੜ ਦਿੱਤਾ ਗਿਆ।
ਹੂੰ।
ਫਿਰ ਰੌਲਾ ਰੱਪਾ ਪਾਈ ਗਿਆ ਕਾਫੀ।
ਹੂੰ। ਸਰ, ਕਿੰਨੇ ਜਣੇ ਸੀ ਕੁਝ ਲੜਾਈ ਕਰਨ ਵਾਸਤੇ?
ਲੜਾਈ ਦੇ ਦੌਰਾਨ ਲਗਭਗ ਅੱਠ ਦਸ ਜਣੇ ਸੀਗੇ ਜੋ ਲੜ ਰਹੇ ਸੀ ਪੂਰੀ ਤਰ੍ਹਾਂ ਆਪਸ 'ਚ।
ਸਰ, ਉਹਨਾਂ ਦੇ ਕੋਲ ਹਥਿਆਰ ਵਗੈਰਾ ਵੀ ਸੀ ਕੋਈ?
ਡੰਡੇ ਡੰਡੇ ਸੀ ਉਹਨਾਂ ਕੋਲ, ਹਾਂਜੀ।
ਜੀ, ਤਾਂ ਕੀ ਲੱਗਦਾ ਹੈ ਕਿ ਇਹ ਰਾਤ ਦੇ ਟਾਈਮ ਤੇ ਸਟਾਫ ਦੀ ਜਿਹੜੀ ਅਹ, ਵੀ ਕੁਝ ਨੁਕਸਾਨ ਹੋ ਗਿਆ ਜਾਂ ਕੁਛ ਹੁੰਦਾ ਸੀ?
ਰਾਤ ਦੇ ਟਾਈਮ ਇਸ ਤਰ੍ਹਾਂ ਦੀ ਘਟਨਾਵਾਂ ਹੁੰਦੀਆਂ ਤਾਂ ਸਟਾਫ ਦੀ ਸੇਫਟੀ ਦਾ ਤਾਂ ਕੋਈ ਇੰਤਜ਼ਾਮ ਨਹੀਂ, ਕੁਝ ਵੀ ਮਿਸਹੈਪਨਿੰਗ ਹੋ ਸਕਦੀ ਹੈ।
ਸਰ, ਸਟਾਫ ਦੇ ਕੋਈ ਸੱਟ ਫੇਟ ਹੈ ਜੀ?
ਸਟਾਫ ਦਾ ਕੋਈ ਸਰਟੀਫਿਕੇਟ ਨਹੀਂ ਹੈ।